ਹਾਂਜੀ, ਸਾਰੇ ਦਰਸ਼ਕਾਂ ਦਾ ਬੀਬੀ ਜੀ ਦੀ ਰਸੋਈ ਦੇ ਵਿੱਚ ਸਵਾਗਤ ਹੈ। ਅੱਜ ਦੀ ਕਿਸ਼ਤ ਦੇ ਵਿੱਚ ਅਸੀਂ ਖੋਏ ਦੀਆਂ ਪਿੰਨੀਆਂ ਬਣਾਉਣ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਖੋਏ ਦੀਆਂ ਪਿੰਨੀਆਂ ਬਣਾਉਣ ਦੇ ਲਈ ਤੁਹਾਨੂੰ ਕਿਹੜੀ-ਕਿਹੜੀ ਸਮੱਗਰੀ ਚਾਹੀਦੀ ਹੈ। ਕਣਕ ਦਾ ਆਟਾ ਅੱਧਾ ਕਿੱਲੋ, ਦੇਸੀ ਖੰਡ ਅੱਧਾ ਕਿੱਲੋ, khoya ਅੱਧਾ ਕਿੱਲੋ, ਦੇਸੀ ਘਿਓ ਅੱਧਾ ਕਿੱਲੋ, ਬਦਾਮ ਲੋੜ ਮੁਤਾਬਿਕ, ਕਾਜੂ ਲੋੜ ਮੁਤਾਬਿਕ। ਅਸੀਂ ਇਹ ਸਾਰੀ ਮਾਤਰਾ ਅੱਧਾ ਅੱਧਾ ਕਿੱਲੋ ਦਾ ਬੇਸ ਲੈ ਕੇ ਚੱਲੇ ਹਾਂ ਜੀ। ਆਟਾ, ਖੰਡ ਅਤੇ khoya ਅੱਧਾ ਅੱਧਾ ਕਿੱਲੋ ਤਾਂ ਡੇਢ ਕਿੱਲੋ ਦਾ ਸਮਾਨ ਬਣੇਗਾ। ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ ਤੁਸੀਂ ਸਾਰੀ ਮਾਤਰਾ ਨੂੰ ਵਧਾ ਸਕਦੇ ਹੋ। ਸਾਰੀਆਂ ਚੀਜ਼ਾਂ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਹੀ ਪੈਣੀਆਂ ਹਨ। ਇਹ ਬਦਾਮ ਅਤੇ ਕਾਜੂ ਤੁਸੀਂ ਆਪਣੀ ਲੋੜ ਮੁਤਾਬਕ ਪਾਣੇ ਹਨ, ਵੱਧ ਵੀ ਪਾ ਸਕਦੇ ਹੋ ਜਾਂ ਘੱਟ ਵੀ ਪਾ ਸਕਦੇ ਹੋ। ਅਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਗ੍ਰਾਈਂਡਰ ਦੇ ਵਿੱਚ ਪੀਸ ਲੈਣਾ ਹੈ। ਇਸ ਖੋਏ ਨੂੰ ਤੁਸੀਂ ਕੱਦੂਕਸ ਕਰ ਲੈਣਾ ਹੈ ਤਾਂ ਕਿ ਉਹ ਛੋਟੇ-ਛੋਟੇ ਪੀਸਸ ਦੇ ਵਿੱਚ ਬਣ ਜਾਵੇ। ਹਾਂਜੀ, ਸਭ ਤੋਂ ਪਹਿਲਾਂ ਭਾਂਡੇ ਦੇ ਵਿੱਚ ਘਿਓ ਪਾਉਣਾ ਹੈ। ਇਸ ਨੂੰ ਤੇਜ਼ ਹੀਟ ਤੇ ਚੰਗੀ ਤਰ੍ਹਾਂ ਕਲਕਾ ਲੈਣਾ ਹੈ। ਤੇਲ ਜਦ ਅੱਛੀ ਤਰ੍ਹਾਂ ਕਲਕ ਜਾਵੇ ਤਾਂ ਤੁਸੀਂ ਉਸ ਦੇ ਵਿੱਚ ਆਟਾ ਰਲਾ ਦੇਣਾ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ। ਹੁਣ ਇਸ ਆਟੇ ਅਤੇ ਘਿਓ ਦੇ ਮਿਸ਼ਰਣ ਨੂੰ ਤੁਸੀਂ ਮੱਧਮ ਹੀਟ ਤੇ ਹਿਲਾਉਂਦੇ ਰਹਿਣਾ ਹੈ। ਇਸ ਨੂੰ ਉਨੀ ਦੇਰ ਤੱਕ ਹਿਲਾਉਂਦੇ ਰਹਿਣਾ ਹੈ ਜਿੰਨੀ ਦੇਰ ਤੱਕ ਇਹ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ ਅਤੇ ਘਿਓ ਨਹੀਂ ਛੱਡਣ ਲੱਗ ਪੈਂਦਾ। ਆਟੇ ਦੀ ਸ਼ਕਲ ਜਦ ਇਸ ਤਰ੍ਹਾਂ ਦੀ ਬਣ ਜਾਵੇਗੀ ਤਾਂ ਅਸੀਂ ਅਗਲੇ ਸਟੈਪ ਦੇ ਲਈ ਤਿਆਰ ਹਾਂ। ਤਾਂ ਹੁਣ ਇਸ ਦੇ ਵਿੱਚ ਅਸੀਂ ਖੋਆ ਰਲਾ ਦੇਣਾ ਹੈ ਤੇ ਇਸ ਨੂੰ ਫਿਰ ਅੱਛੀ ਤਰ੍ਹਾਂ ਮਿਕਸ ਕਰਨਾ ਹੈ ਪੁਰਾਣੇ ਸਮਾਨ ਦੇ ਨਾਲ। ਹੁਣ ਇਸ ਨੂੰ ਮੀਡੀਅਮ ਹੀਟ ਤੇ ਹਿਲਾਉਂਦੇ ਰਹਿਣਾ ਹੈ ਜਿੰਨੀ ਦੇਰ ਤੱਕ ਇਹ ਅੱਛੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ ਜੀ, ਸਬਰ ਵੀ ਰੱਖਣਾ ਹੈ। ਹਾਂਜੀ, ਇਹ ਥੋੜ੍ਹੀ ਦੇਰ ਬਾਅਦ ਇਸ ਤਰ੍ਹਾਂ ਲਾਲ ਹੋਣਾ ਸ਼ੁਰੂ ਹੋ ਜਾਵੇਗਾ। ਹਾਂਜੀ, ਹੁਣ ਆਟਾ ਭੁੱਜ ਕੇ ਚੰਗੀ ਤਰ੍ਹਾਂ ਤਿਆਰ ਹੈ ਅਤੇ ਹੁਣ ਅਸੀਂ ਇਸ ਤੋਂ ਅਗਲਾ ਸਟੈਪ ਲਵਾਂਗੇ। ਹੁਣ ਅਸੀਂ ਇਸ ਦੇ ਵਿੱਚ ਖੰਡ ਪਾਉਣੀ ਹੈ।
Kindy.
ਹੁਣ ਫਿਰ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ। ਇਸ ਤੋਂ ਥੋੜ੍ਹੀ ਦੇਰ ਬਾਅਦ ਨਾਲ ਦੀ ਨਾਲ ਹੀ ਗੈਸ ਨੂੰ ਬੰਦ ਕਰ ਦੇਣਾ ਹੈ ਜੀ, ਇੱਕ ਮਿੰਟ ਦੇ ਵਿੱਚ ਵਿੱਚ। ਹੁਣ ਇਸ ਦੇ ਵਿੱਚ ਜੋ ਅਸੀਂ ਪਹਿਲਾਂ ਬਦਾਮ ਅਤੇ ਕਾਜੂ ਪੀਸੇ ਸਨ ਉਹ ਪਾ ਦੇਣੇ ਹਨ। ਹੁਣ ਫਿਰ ਇਸ ਨੂੰ ਹਿਲਾਉਣਾ ਹੈ। ਇਹ ਤੁਹਾਨੂੰ ਮੈਂ ਯਾਦ ਕਰਾ ਦੇਵਾਂ ਕਿ ਹੁਣ ਅਸੀਂ ਹੀਟ ਬੰਦ ਕੀਤੀ ਹੋਈ ਹੈ ਬਿਲਕੁਲ। ਇਸ ਨੂੰ ਅੱਛੀ ਤਰ੍ਹਾਂ ਹਿਲਾਉਣਾ ਹੈ ਜੀ ਤਾਂ ਕਿ ਸਾਰਾ ਕੁਝ ਇੱਕ ਦੂਜੇ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ ਅਤੇ ਇਸ ਦੇ ਨਾਲ ਹੀ ਇਹ ਜਦ ਸਾਰਾ ਕੁਝ ਅੱਛੀ ਤਰ੍ਹਾਂ ਰਲ ਜਾਵੇਗਾ, ਸਾਡਾ ਖੋਏ ਦੀਆਂ pinnian ਦਾ ਸਮਾਨ ਤਿਆਰ ਹੈ। ਹੁਣ ਇਸ ਨੂੰ ਅੱਛੀ ਤਰ੍ਹਾਂ ਰਲਣ ਤੋਂ ਬਾਅਦ ਥੋੜ੍ਹੀ ਦੇਰ ਲਈ ਰੱਖ ਦੇਣਾ ਹੈ ਤਾਂ ਕਿ ਕੋਸਾ ਜਿਹਾ ਹੋ ਜਾਵੇ। ਕੋਸਾ ਜਿਹਾ ਹੋਣ ਤੋਂ ਬਾਅਦ ਅਸੀਂ ਇਸ ਦੀਆਂ pinnian ਵੱਟਣੀਆਂ ਸ਼ੁਰੂ ਕਰ ਦੇਣੀਆਂ ਹਨ। ਠੰਡਾ ਹੋਣ ਤੱਕ ਇੰਤਜ਼ਾਰ ਨਹੀਂ ਕਰਨਾ, ਕਿਉਂਕਿ ਠੰਡਾ ਹੋਣ ਤੋਂ ਬਾਅਦ pinnian ਅੱਛੀ ਤਰ੍ਹਾਂ ਨਹੀਂ ਵੱਟੀਆਂ ਜਾਣਗੀਆਂ। ਜੇ ਤੁਸੀਂ ਇਸ ਪੰਜੀਰੀ ਦੀਆਂ pinnian ਨਹੀਂ ਵੱਟਣੀਆਂ ਚਾਹੁੰਦੇ ਤਾਂ ਤੁਸੀਂ ਇਸ ਨੂੰ ਇੱਦਾਂ ਵੀ ਰੱਖ ਸਕਦੇ ਹੋ। ਫਿਰ ਤੁਸੀਂ ਇਸ ਨੂੰ ਅੱਛੀ ਤਰ੍ਹਾਂ ਠੰਡਾ ਹੋ ਲੈਣ ਦੇਵੋ ਅਤੇ ਉਸ ਤੋਂ ਬਾਅਦ ਇਸ ਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਲਵੋ ਅਤੇ ਜਿਸ ਵੀ ਟਾਈਮ ਖਾਣੀਆਂ ਹਨ ਕੌਲੀ ਵਿੱਚ ਪਾ ਕੇ ਖਾ ਸਕਦੇ ਹੋ। ਹੁਣ ਜਦ ਕੋਸਾ ਜਿਹਾ ਹੋ ਜਾਵੇ ਤਾਂ ਇਸ ਦੀਆਂ pinnian ਤੁਸੀਂ ਵੱਟ ਸਕਦੇ ਹੋ। ਪਿੰਨੀ ਦਾ ਸਾਈਜ਼ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਜਿੰਨਾ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਲਓ ਜੀ, ਤੁਹਾਡੀਆਂ ਖੋਏ ਦੀਆਂ pinnian ਬਣ ਕੇ ਬਿਲਕੁਲ ਤਿਆਰ ਹਨ। ਹਾਂਜੀ, ਹੁਣ ਤੁਹਾਡੀਆਂ pinnian ਖੋਏ ਦੀਆਂ ਤਿਆਰ ਹਨ। ਇਹਨਾਂ ਨੂੰ ਸਵੇਰੇ ਬ੍ਰੇਕਫਾਸਟ ਦੇ ਵਿੱਚ ਖਾਓ, ਆਏ ਗਏ ਨੂੰ ਖਿਲਾਓ ਅਤੇ ਮੌਜਾਂ ਕਰੋ। ਸਤਿ ਸ੍ਰੀ ਅਕਾਲ ਜੀ।